ਵੈਸੇ ਸਿਆਣੇ ਕਹਿੰਦੇ ਨੇ ਕਿ ਸੁੱਤਾ ਪਿਆ ਬੰਦਾ ਮਰੇ ਦੇ ਬਰਾਬਰ ਹੁੰਦਾ ਹੈ। ਸਿਆਣਿਆਂ ਦੀਆਂ ਕਹਾਵਤਾਂ 'ਚ ਬੜੀਆਂ ਗੁੱਝੀਆਂ ਰਮਜਾਂ ਹੁੰਦੀਆਂ ਨੇ, ਬੜੀਆਂ ਗੁੱਝੀਆਂ ਰਮਜਾਂ ਨੇ। ਦੇਖੋ, ਤੁਸੀਂ ਕਦੇ ਖਿਆਲ ਕੀਤਾ, ਜਦੋਂ ਅਸੀਂ ਸੌਂਦੇ ਹਾਂ ਰਾਤ ਨੂੰ, ਗੁਰੂ ਨੇ ਸਾਨੂੰ ਹੁਕਮ ਕੀਤਾ ਤੇ ਸੋਹਲਾ ਸਾਹਿਬ ਦਾ ਪਾਠ ਕਰ, ਸਾਨੂੰ ਹੁਕਮ ਕੀਤਾ। ਜਦੋਂ ਅਸੀਂ ਸੌਂਦੇ ਹਾਂ ਰਾਤ ਨੂੰ, ਸੋਹਲਾ ਸਾਹਿਬ ਦਾ ਪਾਠ ਕਰਕੇ ਸੌਂਦੇ। ਨੀਂਦ ਇੱਕ ਛੋਟੀ ਮੌਤ ਹੈ ਜਿਹਦੇ ਵਿੱਚੋਂ ਦੁਬਾਰਾ ਜਾਗਿਆ ਜਾ ਸਕਦਾ। ਅਸੀਂ ਰਾਤ ਨੂੰ ਸੌਣ ਵੇਲੇ ਸੋਹਲਾ ਸਾਹਿਬ ਦਾ ਪਾਠ ਕਰਦੇ ਹਾਂ। ਸਾਡੀ ਮਰਿਆਦਾ ਇਹ ਕਹਿੰਦੀ ਹੈ ਕਿ ਸੌਣ ਵੇਲੇ ਤੈਂ ਆਹ ਪੰਜ ਸ਼ਬਦਾਂ ਦਾ ਪਾਠ ਕਰ। ਸਿੱਖ ਰਹਿਤ ਮਰਿਆਦਾ ਵਿੱਚ ਇਹ ਲਿਖਿਆ ਹੈ ਕਿ ਤੂੰ ਸੋਹਲਾ ਸਾਹਿਬ ਦਾ ਪਾਠ ਕਰ। ਤੇ ਜਦੋਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ ਹੈ, ਉਸ ਵੇਲੇ ਉਹਦਾ ਅੰਗੀਠਾ ਜਦੋਂ ਉਹਨੂੰ ਅੱਗ ਦੇ ਦਿੱਤੀ ਜਾਂਦੀ ਹੈ, ਭਾਈ ਸਾਹਿਬ ਗ੍ਰੰਥੀ ਸਿੰਘ ਬੈਠ ਕੇ ਸੋਹਲਾ ਸਾਹਿਬ ਦਾ ਪਾਠ ਕਰਦਾ। ਸੌਣ ਵੇਲੇ ਵੀ ਸੋਹਲਾ ਸਾਹਿਬ ਦਾ ਪਾਠ ਕਰਦਾ ਰੋਜ਼ ਸਿੱਖ। ਜਦੋਂ ਚੜ੍ਹਾਈ ਕਰ ਗਿਆ ਕੋਈ, ਉਸ ਵੇਲੇ ਵੀ ਸੋਹਲਾ ਸਾਹਿਬ ਦਾ ਪਾਠ। ਨੀਂਦ ਇੱਕ ਛੋਟੀ ਮੌਤ ਹੈ, ਮੌਤ ਇੱਕ ਲੰਮੀ ਨੀਂਦ ਹੈ ਜਿਹਦੇ ਵਿੱਚੋਂ ਕਦੇ ਨਹੀਂ ਜਾਗਿਆ ਜਾ ਸਕਦਾ। ਇਹ ਚੇਤੇ ਰੱਖਣਾ, ਨੀਂਦ ਇੱਕ ਛੋਟੀ ਮੌਤ ਹੈ ਜਿਹਦੇ ਵਿੱਚੋਂ ਜਾਗਿਆ ਜਾ ਸਕਦਾ। ਦਿਨ ਚੜ੍ਹੇਗਾ ਅਸੀਂ ਜਾਗਾਂਗੇ, ਅੰਮ੍ਰਿਤ ਵੇਲਾ ਹੋਏਗਾ ਅਸੀਂ ਜਾਗਾਂਗੇ, ਰੱਬ ਨੂੰ ਭਾਇਆ, ਪਰਮਾਤਮਾ ਨੂੰ ਭਾਇਆ, ਖਤਮ ਹੋਏਗਾ। ਮੌਤ ਇੱਕ ਲੰਮੀ ਨੀਂਦ ਹੈ ਜਿਹਦੇ ਵਿੱਚੋਂ ਜਾਗਿਆ ਨਹੀਂ ਜਾ ਸਕਦਾ, ਜਿਹਦੇ ਵਿੱਚੋਂ ਜਾਗਿਆ ਨਹੀਂ ਜਾ ਸਕਦਾ। ਸੌਣ ਵੇਲੇ ਵੀ ਸੋਹਲਾ ਸਾਹਿਬ ਦਾ ਪਾਠ ਕਰਦਾ ਤੇ ਜਦੋਂ ਕੋਈ ਮ੍ਰਿਤਕ ਪ੍ਰਾਣੀ ਚੜ੍ਹਾਈ ਕਰ ਜਾਂਦਾ ਨਾ, ਫਿਰ ਵੀ ਸੋਹਲਾ ਸਾਹਿਬ ਦਾ ਪਾਠ ਕੀਤਾ ਜਾਂਦਾ, ਕਿਉਂਕਿ ਉਹ ਮੌਤ ਇੱਕ ਲੰਮੀ ਨੀਂਦ ਹੈ ਜਿਹਨੂੰ ਮਹਾਰਾਜ ਕਹਿੰਦੇ ਇੱਕ ਦਿਨ ਤੇਰਾ ਸੌਣਾ ਹੋਏਗਾ ਨਾ, ਲੰਮੇ ਗੋਡੇ ਕਰਕੇ ਸੌਂ ਜਾਏਗਾ, ਤੂੰ ਜਗਾਇਆ ਵੀ ਜਾਗਣਾ। ਇੱਕ ਦਿਨ ਸੋਵਨ ਹੋਏਗਾ ਲਾਂਭੇ ਗੋੜ ਪਸਾਰ, ਭਗਤ ਕਬੀਰ ਕਹਿੰਦੇ ਕਿ ਇੱਕ ਦਿਨ ਤੇਰਾ ਸੌਣਾ ਹੋਣਾ ਨਾ, ਲੰਮੇ ਗੋਡੇ ਕਰਕੇ ਸੌਂ ਜਾਏਗਾ। ਤੈਨੂੰ ਕੋਈ ਜਗਾਉਣ ਵਾਲੇ ਘਰ ਪਰਿਵਾਰ ਵਾਲੇ ਸਾਥ ਸੰਬੰਧੀ ਜਗਾਉਣ ਦਾ ਯਤਨ ਕਰਨਾ, ਤੂੰ ਨਹੀਂ ਜਾਗੇਗਾ, ਤੂੰ ਨਹੀਂ ਜਾਗੇਗਾ, ਸੌਂ ਜਾਣਾ। ਤੇ ਲੰਮੀ ਉਹ ਜਿਹੜੀ ਨੀਂਦ ਹੈ ਨਾ, ਮੌਤ ਇੱਕ ਲੰਮੀ ਨੀਂਦ ਹੈ ਨਾ, ਉਹ ਨੀਂਦ ਤੋਂ ਫਿਰ ਨਹੀਂ ਜਾਗੇਗਾ, ਸਦਾ ਲਈ ਸੌਂ ਜਾਏਗਾ। ਸਿਆਣਿਆਂ ਦੀਆਂ ਕਹਾਵਤਾਂ ਵਿੱਚ ਬੜੀਆਂ ਗੁੱਝੀਆਂ ਰਮਜਾਂ ਕਿ ਸੁੱਤਾ ਪਿਆ ਬੰਦਾ ਮਰੇ ਦੇ ਬਰਾਬਰ ਹੁੰਦਾ ਹੈ, ਸੁੱਤਾ ਪਿਆ ਬੰਦਾ ਮਰੇ ਦੇ ਬਰਾਬਰ, ਬੜੀਆਂ ਗੁੱਝੀਆਂ ਰਮਜਾਂ ਨੇ ਇਹਦੇ ਵਿੱਚ, ਇਹਨਾਂ ਗੱਲਾਂ 'ਚ।